ਸਾਰੇ ਹੀ ਸਾਥੀਆਂ ਦਾ ਮੇਰੇ YouTube channel ਤੇ ਸਵਾਗਤ ਹੈ। ਦੋਸਤੋ, ਨੌਕਰੀਆਂ ਹੀ ਨੌਕਰੀਆਂ ਨੇ। ਪੰਜਾਬ ਸਰਕਾਰ ਦੇ ਬਹੁਤ ਸਾਰੇ ਵਿਭਾਗਾਂ ਵਿੱਚ ਨੌਕਰੀਆਂ ਨਿਕਲੀਆਂ ਨੇ। ਤੁਸੀਂ ਇਹਨਾਂ ਨੌਕਰੀਆਂ ਨੂੰ ਕਿਵੇਂ ਅਪਲਾਈ ਕਰ ਸਕਦੇ ਹੋ, ਇਸ ਬਾਰੇ ਡਿਟੇਲ ਵਿੱਚ ਜਾਣਕਾਰੀ ਦੇਣ ਤੋਂ ਪਹਿਲਾਂ ਜਿਹੜੇ ਵੀ ਦੋਸਤ ਮੇਰੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਨੇ, ਸਰਕਾਰੀ ਨੌਕਰੀ, ਪ੍ਰਾਈਵੇਟ ਨੌਕਰੀ, ਕੰਪੀਟੀਸ਼ਨ ਐਗਜ਼ਾਮ, ਰਿਜ਼ਲਟ, ਐਡਮਿਸ਼ਨ ਅਤੇ ਇਸ ਤੋਂ ਇਲਾਵਾ ਹੋਰ ਚੰਗੀ ਚੰਗੀ ਜਾਣਕਾਰੀ ਵਾਸਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਜ਼ਰੂਰਤਮੰਦ ਤੱਕ ਇਹ ਵੀਡੀਓ ਸਮੇਂ ਸਿਰ ਪਹੁੰਚ ਜਾਵੇ ਅਤੇ ਉਹ ਇਹਨਾਂ ਨੌਕਰੀਆਂ ਨੂੰ ਅਪਲਾਈ ਕਰਕੇ ਆਪਣੇ ਕੰਮ ਤੇ ਲੱਗ ਜਾਵੇ। ਤਾਂ ਦੋਸਤੋ, ਆਓ ਲੈ ਕੇ ਚੱਲਦਾ ਹਾਂ ਤੁਹਾਨੂੰ ਪਬਲਿਕ ਨੋਟਿਸ ਵੱਲ। ਤਾਂ ਦੋਸਤੋ, ਜੋ ਵੈਕੈਂਸੀ ਹੈ Office of the District and Session Judge Bathinda, ਜਿਸ ਵਿੱਚ ਟੋਟਲ ਨੰਬਰ ਆਫ ਵੈਕੈਂਸੀ ਅਠੱਤੀ ਨੇ, ਜਿਸ ਵਿੱਚ ਜਨਰਲ ਦੀਆਂ ਸੋਲਾਂ, ਐਸਸੀ ਆਫ ਪੰਜਾਬ, ਮਜਬੀ ਸਿੱਖ ਅਤੇ ਵਾਲਮੀਕੀ ਲਈ ਪੰਜ, ਅਦਰ ਐਸਸੀ ਆਫ ਪੰਜਾਬ ਪੰਜ, ਓਬੀਸੀ ਲਈ ਜਾਂ ਬੀਸੀ ਕੈਟਾਗਰੀ ਲਈ ਪੰਜ ਅਤੇ ਇਸ ਤੋਂ ਇਲਾਵਾ ਫਿਜ਼ੀਕਲ ਹੈਂਡੀਕੈਪ ਲਈ ਇੱਕ, ਐਕਸ ਸਰਵਿਸਮੈਨ ਆਫ ਪੰਜਾਬ ਲਈ ਦੋ, ex serviceman of Punjab S C ਲਈ ਦੋ, ex serviceman of Punjab B C ਅਤੇ ਓਬੀਸੀ ਲਈ ਦੋ। ਟੋਟਲ ਨੰਬਰ ਆਫ ਵੈਕੈਂਸੀਜ਼ ਅਠੱਤੀ ਨੇ। ਇਹਨਾਂ ਪੋਸਟਾਂ ਵਾਸਤੇ ਤੁਸੀਂ ਵੀਹ ਛੇ ਦੋ ਹਜ਼ਾਰ ਚੌਵੀ ਤੱਕ ਅਪਲਾਈ ਕਰ ਸਕਦੇ ਹੋ। ਤੇ ਦੋਸਤੋ, ਤੁਸੀਂ ਡਿਸਟ੍ਰਿਕਟ ਅਤੇ ਸੈਸ਼ਨ ਜੱਜ ਬਠਿੰਡਾ ਦੇ ਆਫਿਸ ਦੇ ਵਿੱਚ ਜੋ ਪਰਫਾਰਮਾ ਉਪਲਬਧ ਹੈ, ਉਸ ਤੇ ਭਰ ਕੇ ਤੁਸੀਂ ਵੀਹ ਛੇ ਦੋ ਹਜ਼ਾਰ ਚੌਵੀ ਤੱਕ ਅਪਲਾਈ ਕਰ ਸਕਦੇ ਹੋ। ਇਸ ਤੋਂ ਨੈਕਸਟ ਜੋ ਵੈਕੈਂਸੀ ਹੈ, Mahatma Gandhi State Institute of Public Administration Punjab, ਜੋ ਕਿ ਤੁਹਾਨੂੰ ਦੱਸ ਦਈਏ ਕਿ ਰੀਜਨਲ ਪ੍ਰੋਜੈਕਟ ਡਾਇਰੈਕਟਰ ਦੀ ਵੈਕੈਂਸੀ ਹੈ, ਜੋ ਕਿ ਬਠਿੰਡਾ ਵਾਸਤੇ ਹੈ। ਇੱਕ ਵੈਕੈਂਸੀ ਹੈ ਜੋ ਕੰਸੋਲੀਡੇਟਡ ਪੇ ਹੈ, ਪੈਂਹਠ ਹਜ਼ਾਰ ਰੁਪਏ ਪਰ ਮੰਥ ਮਿਲੇਗੀ। ਇਸ ਵੈਕੈਂਸੀ ਨੂੰ ਅਪਲਾਈ ਕਰਨ ਲਈ ਚੌਵੀ ਛੇ ਦੋ ਹਜ਼ਾਰ ਚੌਵੀ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ। ਵੈਬਸਾਈਟ ਤੁਹਾਨੂੰ ਦੱਸ ਦਿੰਦਾ ਹਾਂ, W W W dot M G S I P A dot Punjab dot G O V dot in। ਤਾਂ ਦੋਸਤੋ, ਇਸ ਤੋਂ ਇਲਾਵਾ ਨੈਕਸਟ ਵੈਕੈਂਸੀ ਹੈ ਗਵਰਨਮੈਂਟ ਆਫ ਪੰਜਾਬ ਦੀਆਂ ਵੈਕੈਂਸੀ ਨੇ, ਜੋ ਕਿ ਐਪਲੀਕੇਸ਼ਨ ਇਨਵਾਈਟ ਕੀਤੀਆਂ ਜਾਂਦੀਆਂ ਨੇ। ਕੰਟਰੈਕਚੁਅਲ ਪੋਸਟ ਨੇ ਫੀਮੇਲ ਕੈਂਡੀਡੇਟ ਵਾਸਤੇ ਸੀਪਾਈਟ ਕੈਂਪ ਕਪੂਰਥਲਾ ਵਾਸਤੇ, ਜੋ ਕਿ ਕੈਂਪ ਕਮਾਂਡਰ ਦੀ ਜੋ ਵੈਕੈਂਸੀ ਹੈ, ਜੋ ਕਿ ਐਕਸ ਸਰਵਿਸਮੈਨ, ਸੀਏਪੀਐਫ ਜਾਂ ਪੁਲਿਸ ਦੇ ਵਿੱਚੋਂ ਲਈ ਜਾਣੀ ਹੈ। ਨੰਬਰ ਆਫ ਪੋਸਟ ਇੱਕ ਹੈ। ਟੋਟਲ ਜੋ ਸੈਲਰੀ ਚੁਤਾਲੀ ਹਜ਼ਾਰ ਨੌ ਸੌ ਰੁਪਏ ਐਜ਼ ਪਰ ਲੈਵਲ ਸੱਤ ਸੈੱਲ ਇੱਕ ਦੇ ਹਿਸਾਬ ਨਾਲ ਮਿਲੇਗੀ। ਮਾਸਟਰ ਦੀ ਜੋ ਪੋਸਟਾਂ ਨੇ ਦੋ ਨੇ, ਇੱਕੀ ਹਜ਼ਾਰ ਸੱਤ ਸੌ ਰੁਪਏ ਐਜ਼ ਪਰ ਲੈਵਲ ਤਿੰਨ ਸੈੱਲ ਇੱਕ ਦੇ ਹਿਸਾਬ ਨਾਲ। ਫਿਜ਼ੀਕਲ ਟ੍ਰੇਨਿੰਗ ਇੰਸਟ੍ਰਕਟਰ ਦੀਆਂ ਦੋ ਵੈਕੈਂਸੀਜ਼ ਨੇ, ਉੱਨੀ ਹਜ਼ਾਰ ਨੌ ਸੌ ਜੋ ਸੈਲਰੀ ਹੈ ਲੈਵਲ ਦੋ ਸੈੱਲ ਇੱਕ ਦੇ ਹਿਸਾਬ ਨਾਲ। ਲਾਸਟ ਡੇਟ ਹੈ ਜੋ ਇਸ ਪੋਸਟ ਨੂੰ ਅਪਲਾਈ ਕਰਨ ਲਈ ਚੌਵੀ ਛੇ ਦੋ ਹਜ਼ਾਰ ਚੌਵੀ ਹੈ। ਤੁਸੀਂ ਜ਼ਿਆਦਾ ਜਾਣਕਾਰੀ ਵਾਸਤੇ W W W dot cpite punjab dot com ਤੇ ਵਿਜ਼ਿਟ ਕਰ ਸਕਦੇ ਹੋ। ਕੋਈ ਵੀ ਜਾਣਕਾਰੀ ਜੋ ਤੁਹਾਨੂੰ ਇਸ ਸੰਬੰਧੀ ਵੈਬਸਾਈਟ ਤੇ ਮਿਲ ਜਾਵੇਗੀ। ਅਗਲੀ ਵੈਕੈਂਸੀ ਹੈ, ਰਿਕਰੂਟਮੈਂਟ ਨੋਟਿਸ ਹੈ ਗਵਰਨਮੈਂਟ ਆਫ ਪੰਜਾਬ ਵੱਲੋਂ। ਐਪਲੀਕੇਸ਼ਨ ਇਨਵਾਈਟ ਕੀਤੀਆਂ ਜਾਂਦੀਆਂ ਨੇ ਜੋ ਫੋਲੋਇੰਗ ਪੋਸਟ, ਬਾਇਓਟੈਕਨੋਲੋਜੀ ਇਨਕੂਬੇਟਰ, ਜੋ ਕਿ Department of Science and Technology Environment, ਜਿਸ ਵਿੱਚ Administrative cum Finance and Account Officer ਦੀ ਇੱਕ ਵੈਕੈਂਸੀ ਹੈ, ਜਿਸ ਦੀ ਸੈਲਰੀ ਸੰਤਾਲੀ ਹਜ਼ਾਰ ਛੇ ਸੌ ਰੁਪਏ ਪਰ ਮੰਥ। ਪੀਏ ਪਰਸਨਲ ਅਸਿਸਟੈਂਟ ਦੀ ਇੱਕ ਵੈਕੈਂਸੀ, ਪੈਂਤੀ ਹਜ਼ਾਰ ਚਾਰ ਸੌ ਰੁਪਏ ਸੈਲਰੀ ਮਿਲੇਗੀ। ਜੂਨੀਅਰ ਸਾਇੰਟੀਫਿਕ ਆਫੀਸਰ ਕੈਮੀਕਲ ਦੀ ਇੱਕ ਵੈਕੈਂਸੀ ਹੈ, ਪੈਂਤੀ ਹਜ਼ਾਰ ਚਾਰ ਸੌ ਰੁਪਏ ਸੈਲਰੀ ਮਿਲੇਗੀ। ਸਾਇੰਟੀਫਿਕ ਅਸਿਸਟੈਂਟ ਦੀ ਇੱਕ ਵੈਕੈਂਸੀ ਹੈ, ਉਨੱਤੀ ਹਜ਼ਾਰ ਦੋ ਸੌ ਰੁਪਏ ਸੈਲਰੀ ਮਿਲੇਗੀ। ਲਾਸਟ ਡੇਟ ਇਹਨਾਂ ਐਪਲੀਕੇਸ਼ਨ ਨੂੰ ਸਬਮਿਟ ਕਰਨ ਦੀ ਇੱਕ ਜੁਲਾਈ ਦੋ ਹਜ਼ਾਰ ਚੌਵੀ ਹੈ। ਜ਼ਿਆਦਾ ਜਾਣਕਾਰੀ ਵਾਸਤੇ ਤੁਸੀਂ ਵੈਬਸਾਈਟ W W W dot P B T I labs dot com ਤੇ ਵਿਜ਼ਿਟ ਕਰ ਸਕਦੇ ਹੋ। ਤਾਂ ਦੋਸਤੋ, ਜੋ ਨੈਕਸਟ ਵੈਕੈਂਸੀਜ਼ ਨੇ ਉਹ ਨੇ N F L, National Fertilizers Limited, ਜਿਸ ਵਿੱਚ ਇੱਕ ਸੌ ਚੌਂਹਠ ਮੈਨੇਜਮੈਂਟ ਟ੍ਰੇਨੀ ਦੀਆਂ ਪੋਸਟਾਂ ਨੇ, ਜਿਵੇਂ ਮੈਨੇਜਮੈਂਟ ਟ੍ਰੇਨਿੰਗ ਕੈਮੀਕਲ ਦੀਆਂ ਛਪੰਜਾ, ਮੈਨੇਜਮੈਂਟ ਟ੍ਰੇਨਿੰਗ ਮਕੈਨੀਕਲ ਦੀਆਂ ਅਠਾਰਾਂ, ਮੈਨੇਜਮੈਂਟ ਟ੍ਰੇਨਿੰਗ ਇਲੈਕਟ੍ਰੀਕਲ ਦੀਆਂ ਇੱਕੀ, ਮੈਨੇਜਮੈਂਟ ਟ੍ਰੇਨਿੰਗ ਇੰਸਟਰੂਮੈਂਟੇਸ਼ਨ ਦੀਆਂ ਸਤਾਰਾਂ, ਮੈਨੇਜਮੈਂਟ ਟ੍ਰੇਨਿੰਗ ਕੈਮੀਕਲ ਲੈਬ ਦੀਆਂ ਬਾਰਾਂ, ਮੈਨੇਜਮੈਂਟ ਟ੍ਰੇਨਿੰਗ ਸਿਵਲ ਦੀਆਂ ਤਿੰਨ, management trainee fire and safety ਦੀਆਂ ਪੰਜ, ਮੈਨੇਜਮੈਂਟ ਟ੍ਰੇਨਿੰਗ ਇਨਫੋਰਮੇਸ਼ਨ ਟੈਕਨੋਲੋਜੀ ਦੀਆਂ ਪੰਜ, ਮੈਨੇਜਮੈਂਟ ਟ੍ਰੇਨਿੰਗ ਮਟੀਰੀਅਲਸ ਦੀਆਂ ਗਿਆਰਾਂ, ਮੈਨੇਜਮੈਂਟ ਟ੍ਰੇਨਿੰਗ ਐਚ ਆਰ ਦੀਆਂ ਸੋਲਾਂ ਪੋਸਟਾਂ ਨੇ। ਵਧੇਰੇ ਜਾਣਕਾਰੀ ਵਾਸਤੇ ਤੁਸੀਂ ਜੋ ਵੈਬਸਾਈਟ ਹੈ W W W dot national fertilizers dot com ਤੇ ਕੈਰੀਅਰ ਦੇ ਵਿੱਚ ਜਾਣਾ ਹੈ, ਉਸ ਤੋਂ ਬਾਅਦ ਰਿਕਰੂਟਮੈਂਟ ਇਨ ਐਨ ਐਫ ਐਲ ਦੇ ਵਿੱਚ ਅਤੇ ਉਸ ਤੋਂ ਬਾਅਦ engagement of management trainee in N F L ਦੋ ਹਜ਼ਾਰ ਚੌਵੀ ਫਰੋਮ ਬਾਰਾਂ ਛੇ ਦੋ ਹਜ਼ਾਰ ਚੌਵੀ। ਤਾਂ ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ, ਜੋ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਵਾਸਤੇ ਦੋ ਜੁਲਾਈ ਦੋ ਹਜ਼ਾਰ ਚੌਵੀ ਲਾਸਟ ਡੇਟ ਹੈ। ਤਾਂ ਦੋਸਤੋ, ਉਮੀਦ ਕਰਦਾ ਹਾਂ ਕਿ ਮੇਰੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਡੇ ਲਈ ਫਾਇਦੇਮੰਦ ਰਹੇਗੀ। ਇਸ ਲਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਸਾਰੇ ਹੀ ਜੌਬ ਸੀਕਰ ਤੱਕ ਇਹ ਵੀਡੀਓ ਪਹੁੰਚ ਜਾਵੇ ਅਤੇ ਉਹਨਾਂ ਨੂੰ ਨੌਕਰੀ ਪ੍ਰਾਪਤ ਕਰਨ 'ਚ ਸਹਾਇਤਾ ਮਿਲ ਸਕੇ। ਤਾਂ ਦੋਸਤੋ, ਇਹਨਾਂ ਸ਼ਬਦਾਂ ਦੇ ਨਾਲ ਮੈਂ ਤੁਹਾਡੇ ਤੋਂ ਵਿਦਾ ਲੈਂਦਾ ਹਾਂ। ਅਗਲੀ ਵੀਡੀਓ ਨਾਲ ਜਲਦ ਹੀ ਮਿਲਾਂਗੇ। Thank you, thank you for watching my channel. Thanks once again to all my viewers.